ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਸਭ ਤੋਂ ਪਹਿਲਾਂ ਤਾਂ ਧੰਨਵਾਦ ਸਾਰੇ মিডিਆ ਦਾ ਸੜਕਾਂ ਬਹੁਤ ਵੱਡਾ ਇੱਕ ਵਿਸ਼ਾ ਹਮੇਸ਼ਾ ਰਹਿੰਦਾ ਹੈ ਕਿ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਕਸਬਿਆਂ ਨੂੰ ਜਾਣ ਵਾਲੀਆਂ ਸੜਕਾਂ ਲਿੰਕ ਰੋਡਸ 18 ਫੁੱਟੀਆਂ 22 ਫੁੱਟੀਆਂ 25 ਫੁੱਟੀਆਂ ਜਾਂ ਲਿੰਕ ਰੋਡਸ ਹਮੇਸ਼ਾ ਹੀ ਹਰੇਕ ਸਰਕਾਰ ਚ ਇੱਕ ਮੁੱਦਾ ਰਿਹਾ ਹੈ ਅਸੀਂ ਅੱਜ ਇਸ ਵਿਸ਼ੇ ਤੇ ਤੁਹਾreturnData ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਆ ਕਿ ਪਹਿਲਾਂ ਅਸੀਂ 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ ਉਹਨਾਂ ਵਾਸਤੇ 4092 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਜੋ ਕੋਈ ਚੱਲ ਰਿਹਾ ਹੈ ਹੁਣ ਇਸ ਵਕਤ ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦੀਆਂ ਨੇ ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44920 ਕਿਲੋਮੀਟਰ 44920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਆ ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ ਪਹਿਲਾਂ ਵਾਲੀਆਂ ਨੇ ਦਿੱਤੇ ਹੋਗੇ ਉਹਦੇ ਵਿੱਚ ਹੁਣ ਐਡ ਕਰ ਲੱਕੇ 44000 ਹੋ ਜਾਊਗਾ ਪੀ ਡਬਲਯੂ ਡੀ ਦੀਆਂ ਹੈਗੀਆਂ ਨੇ ਜੀ ਜਿਹਨੂੰ ਪਲਾਨ ਰੋਡਸ ਕਹਿੰਦੇ ਆਪਾਂ ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ ਕੋਈ 12 ਫੁੱਟੀ ਹੈ ਕੋਈ 18 ਫੁੱਟੀ ਹੈ किलोमीटर रूरल लिंक रोड अठारह हजार पीडब्ल्यूडी डी कर रहे है जी मंडी बोर्ड पंजाब मंडी बोर्ड जी हजार दो सौ कानवे किलोमीटर म्यूंसिपल कारपोरेशन म्यूसिपल काउंसल नगर पंचायतों ਅਰਬਨ ਰੋਡ ਜਿਹੜੀਆਂ ਨੇ ਉਹ 1255 ਕਿਲੋਮੀਟਰ ਇਹ ਪਾ ਕੇ ਟੋਟਲ 44920 ਕਿਲੋਮੀਟਰ ਜਿਹੜਾ 16000 209 ਕਰੋੜ ਰੁਪਏ ਸੜਕਾਂ ਤੇ ਕੁਆਲਿਟੀ ਸੜਕਾਂ ਤੇ ਲੱਗ ਰਿਹਾ ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਕੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ। ਕੋ ਕੋ ਉਹਨਾਂ ਨੂੰ ਹੀ ਮਿਲਨੇ ਟੈਂਡਰ ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ ਚ ਹੀ ਮਿਲਨੇ ਆ ਕਿਸੇ ਨਾ ਕਿਸੇ ਨੂੰ। ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਪਰ ਇਹ ਤਾਂ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ। ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਤੁਹਾਨੂੰ ਜਦੋਂ ਸੜਕ ਬਣਾਉਂਗੇ ਕੋਈ ਤੁਹਾਡੇ ਕੋਲੇ ਪੀ ਡਬਲਯੂ ਡੀ ਦਾ ਮੰਡੀ ਬੋਰਡ ਦਾ ਜਾਂ ਕੋਈ ਅਫਸਰ ਕੋਈ ਏਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ। ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਉਹ ਸਮਝੌਤਾ ਨਾ ਕਰਿਓ ਸਾਰੇ ਨਹੀਂ ਇੱਕੋ ਜਿਹੇ ਹੁੰਦੇ ਪੰਜਿਆਂ ਵਾਂਗਲੇ ਇੱਕੋ ਜੇ ਨਹੀਂ ਹੁੰਦੀਆਂ ਸੜਕਾ ਬਣ ਲੱਗੀਆਂ ਤਾਂ ਅਸੀਂ ਇੱਕ ਫਲਾਈਂਗ ਸਕੁਆਰ ਬਣਾਇਆ ਸੀ ਐਮ ਫਲਾਈਂਗ ਸਕੁਆਰ ਉਹ ਜਾ ਕੇ ਚੈੱਕ ਕਰਦੇ ਕਿ ਕੁਆਲਟੀ ਦੀ ਜਿਹੜੀ ਜੋ ਸੜਕ ਬਣ ਰਹੀ ਉਹਦੇ ਚ ਪ੍ਰੋਪਰ ਮਾਤਰਾ ਚ ਲੋਕ ਬਜਰੀ ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਗਿਆ ਨਹੀਂ ਪਿਛਲੇ ਦਿਨੀ মিডিਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ठेकेदार ਦਾ ਟੈਂਡਰ ਵੀ ਕੈਨਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ ਪ੍ਰੋਪਰ ਕੁਆਲਿਟੀ ਚ ਨਿਕਲੇ ਨਹੀਂਗਾ ਮਟੀਰੀਅਲ ਉਹ ਤਾਂ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹਣਾ ਕਿ 350 ਸਾਲਾ ਗੁਰੂ ਸਾਹਿਬ ਦਾ ਚੱਲ ਰਿਹਾ ਪਵਿੱਤਰ ਸਾਲ ਚੱਲ ਰਿਹਾ ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਬੰਧ ਹੈ ਤੁਹਾਨੂੰ ਮਿਲ ਜੂਗਾ ਪਰ ਕਟੂਕਟ ਕੁਆਲਿਟੀ ਦੇ ਵਿੱਚ ਕੋਈ ਹੇਰ ਫੇਰ ਜਾਂ ਕੋਈ ਉੱਪਰ-ਨੀਚੇ ਨਾ ਕਰਿਓ ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ਸਾਰੀ ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਨੂੰ ਬਲੈਕਲਿਸਟਡ ਹੋ ਜੇ ਤਾਂ ਕਰਕੇ ਅਸੀਂ ਇਹ ਲੋਕਾਂ ਦਾ ਪੈਸਾ ਹੈ ਤੇ ਇਹ ਲੋਕਾਂ ਦੇ ਆ ਸੜਕਾਂ ਤੇ ਲੋਕਾਂ ਦੇ ਕੰਮਾਂ ਤੇ ਲੱਗ ਜੇ ਤਾਂ ਇਹ ਤੋਂ ਵੱਡੀ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ ਪਿੰਡਾਂ ਦੀਆਂ ਪੰਚਾਇਤਾਂ ਪਿੰਡਾਂ ਦੇ ਸਰਪੰਚ ਸਹਿਬਾਨ ਮਤਾ ਪਾ ਕੇ ਦੇਣਗੇ ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਹਾਂ ਇਹ ਸੜਕ ਦੇ ਮਟੀਰੀਅਲ ਤੋਂ ਫਿਰ ਅਸੀਂ ਪੈਸੇ 릴ੀਜ਼ ਕਰਾਂਗੇ ਉਹਨਾਂ ਤੇ ਜਿੰਨੇ ਵੀ ਹੁਣ ਤੱਕ ਆਏ ਨੇ ਮਤੇ ਮੈਂ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਾਂ ਜਿੰਨੇ ਵੀ ਮੈਂਬਰ ਸਹਿਬਾਨ ਜਾਂ ਐਨ ਜੀਓ ਵਾਲੇ ਸਮਾਜਿਕ ਜਿੰਨੇ ਵੀ ਇਹ ਲੋਕ ਨੇ ਕਿਰਪਾ ਕਰਕੇ ਜਿੱਥੇ ਸੜਕ ਬਣ ਰਹੀ ਹੈ ਕੋਈ ਖਾਲਾ ਬਣ ਰਿਹਾ ਜਾਂ ਕੋਈ ਸਰਕਾਰੀ ਕੰਮ ਚੱਲ ਰਿਹਾ ਜਾਂ ਕੋਈ ਸਕੂਲ ਦੇ ਕਮਰੇ ਪਹਿਰੇ ਲਾਇਬ੍ਰੇਰੀ ਬਣ ਰਹੀ ਹੈ ਕਿਤੇ ਤਾਂ ਉੱਥੇ ਜਾ ਕੇ ਪਲੀਜ਼ ਕੁਆਲਟੀ ਜ਼ਰੂਰ ਚੈੱਕ ਕਰਿਓ ਕ੍ਰਿਟਿਸਿਜ਼ਮ ਵਾਸਤੇ ਨਾ ਕਰਿਓ ਕੁਆਲਿਟੀ ਚੈੱਕ ਕਰਕੇ ਦੱਸੋ ਕਿ ਸਾਨੂੰ ਲੱਗਦਾ ਨਹੀਂ ਕਿ ਕੁਆਲਿਟੀ ਜਿਹੜੀ ਹੈ ਇਹ ਠੀਕ ਹੈ ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ ਕੱਲ ਇੱਕ ਖਾਲਾ ਬਣ ਰਿਹਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹ ਬਿਨਾਂ ਮਸਾਲੇ ਤੋਂ ਇਟਾ ਲਾਈ ਜਾਂਦੇ ਤੇ ਅਸੀਂ ਉਹ ਖਾਲੇ ਨੂੰ ਦੁਬਾਰਾ ਸਾਡੇ ਕੋਲ ਸ਼ਿਕਾਇਤ ਆਈ ਤਾਂ ਅਸੀਂ ਵੀਡੀਓ ਤੁਸੀਂ ਦੇਖੀ ਵੀ ਹੋਣੀ ਤਾਂ ਅਸੀਂ ਵਾਪਸ ਉਹਨੂੰ ਠੇਕੇਦਾਰ ਨੂੰ ਵੀ ਅਸੀਂ ਜਿਹੜਾ ਉਹਦਾ ਟੈਂਡਰ ਕੈਨਸਲ ਕਰਕੇ ਦੁਬਾਰਾ ਖੜਾ ਹੋ ਬਣੂਗਾ ਕਿਉਂਕਿ ਜਿੱਥੇ ਪਾਣੀ ਚੱਲਣਾ ਉਹ ਤਾਂ ਫਿਰ ਦੋ ਦਿਨ ਨਹੀਂ ਕੱਟਣਾ ਉਹਨੇ ਸੋ ਇਸ ਕਰਕੇ ਅੱਜ ਗੁਣਵਤਾ ਜਿਹੜੀ ਹੈ ਉਹ ਮਿਆਰੀ ਹੋਊਗੀ ਤੇ ਪੰਜ ਚਲਾਂ ਦੇ ਮਰਮਮਤ ਦਾ ਕਲੋਜ਼ ਵੀ ਉਹਦੇ ਵਿੱਚ ਹੈ ਠੇਕੇਦਾਰ ਨਹੀਂ ਕਰਨੀ ਹੈ ਜੇ ਪਹਿਲਾਂ ਹੀ ਵਧੀਆ ਬਣਾ ਦੇ ਪਪਾਂ ਸੱਲਮ ਰਮਤ ਕਰਨੀ ਲੋੜ ਨਹੀਂ ਪਣੀ ਚਾਹੀਦੀ ਪਹਿਲੇ ਹੀ ਵਧੀਆ ਬਣਾ ਦੇ ਸੋਦਾ ਇਨਕਲੂਡਡ ਹੈ ਉਹਦਾ ਪੈਸਾ ਜਿਹੜਾ ਉਹਦੇ ਵਿੱਚ ਰਿਪੇਅਰ ਵੀ ਉਸੇ ਨੂੰ ਕਰਨੀ ਪਾਉਗੀ ਫਿਰ ਸੋ ਇਹ ਵਰਲਡ ਲੈਵਲ ਦੇ ਜਿਹੜੇ ਗੁਣਵਤਾ ਦੇ ਮਾਪਦੰਡ ਨੇ ਉਹਨਾਂ ਨੂੰ ਫਾਲੋ ਕਰਨਗੇ ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ ਇਸ ਤੋਂ ਪਹਿਲਾਂ 44000 ਲਗਭਗ 45 ਜਰੀ ਹੋ ਗਿਆ ਪਰ 44920 ਕਿਲੋਮੀਟਰ 45000 ਕਿਲੋਮੀਟਰ ਦਾ ਸੜਕਾਂ ਦਾ ਕਿਸੇ ਨੇ ਨਕਸ਼ਾ ਨਹੀਂ ਬਣਾਇਆ ਜੇ ਕੋਈ ਵੈਸੇ ਜਾਂਦਾ ਸੀ ਐਮਐਲਏ ਜਾਂਦਾ ਸੀ ਜਾਂ ਮੰਤਰੀ ਜਾਂਦਾ ਸੀ ਆ ਬਣਾ ਦਿਓ ਜੀ ਟੋਟਾ ਜਿਹਾ ਬਣਾ ਦਿਓ ਸਾਡਾ ਟੋਟਾ ਜਿਹਾ 2 ਕਿਲੋਮੀਟਰ ਦਾ 4 ਕਿਲੋਮੀਟਰ ਦਾ ਬਣ ਜਾਂਦਾ ਸੀ ਪਰ ਇਸ ਤਰ੍ਹਾਂ ਪੰਜਾਬ ਪੱਧਰ ਤੇ ਕਿਸੇ ਨੇ ਉਲੀਕਿਆ ਨਹੀਂ ਜਿਹੜਾ ਕਿ ਅਸੀਂ ਨਕਸ਼ਾ ਉਲੀਕ ਕੇ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਲਿਆ ਤੁਹਾਡਾ ਕੋਈ ਸਵਾਲ ਹੋਵੇ ਤਾਂ ਹਾਂਜੀ ਦੇਖੋ ਪੀ ਡਬਲਯੂ ਡੀ ਦਾ ਜਿਹੜਾ ਹੈਗਾ ਪਲਾਨ ਰੂਡਸ 2200 ਕਿਲੋਮੀਟਰ ਤੇ ਰੂਰਲ ਲਿੰਕ ਰੂਡਸ 18545 ਕਿਲੋਮੀਟਰ 2229 ਦਾ 2501 ਕਰੋੜ ਬਜਟ ਹੈ 18545 ਦਾ 5200 26 ਕਰੋੜ ਰੁਪਏ ਸਾਰੇ ਟੈਂਡਰ ਫਲੋਟ ਹੋ ਗਏ ਜਾਨੀ ਕਿ 7700 27 7727 7727 ਕਰੋੜ ਰੁਪਏ ਇਕੱਲਾ पीडब्ल्यूडी ਦੇ ਮੰਡੀ ਬੋਰਡ ਦਾ 22291 7697 ਲਗਭਗ 7000 ਹੀ ਇਹ ਲਾ ਲੋ ਮਿਊਸਪਲ ਕਾਰਪੋਰੇਸ਼ਨ ਮਿਊਸਪਲ ਕਾਉਂਸਲ ਤੇ ਨਗਰ ਪੰਚਾਇਤਾਂ ਦਾ 1255 785 ਕਰੋੜ 16209 ਕਰੋੜ ਰੁਪਏ ਟੋਟਲ ਬਜਟ ਕਿੰਨੀ ਦੇ ਚੁ ਬਣੇਗੀ ਕਦੋਂ ਹੋਏਗੀ ਹਾਂਜੀ ਕਿ ਕਦੋਂ ਕੋਸ਼ਿਸ਼ ਕੀਤਾ ਜਾਏਗਾ ਉਹ ਡਿਪੈਂਡ ਡਿਪੈਂਡ ਕਰਦਾ ਕਿ ਉਹਦੀ ਲੈਂਥ ਕਿੰਨੀ ਹੈ ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ ਕੁਆਲਟੀ ਬਾਉਂਡ ਵੀ ਹੈ ਨਾਲ ਤੇ 5 ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ ਇਨਕਲੂਡਡ ਹੈ ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ ਉਹੀ ਉਹਦੀ ਮੇਨਟੇਨੈਂਸ ਕਰੂਗਾ ਮੈਂ ਚਾਹਨਾ ਕਿ ਇਹ ਜੀ ਵਧੀਆ ਸੜਕ ਬਣਾਈ ਜAVE ਕਿ 5 ਸਾਲ ਉਹਦੀ ਮੇਨਟੇਨੈਂਸ ਹੀ ਲੋੜ ਨਾ ਪਵੇ ਸ਼ੁਰੂ ਹੋ ਚੁੱਕਿਆ 17 ਅਕਤੂਬਰ ਨੂੰ ਤਰਨਤਾਰਨ ਸਾਬਕੇ 19000 ਕਿਲੋਮੀਟਰ ਸੜਕਾਂ ਦਾ ਉਸ ਦਿਨੋਂ ਤੋਂ ਕਾਢਣ ਕੀਤਾ ਸੀ ਸੜਕਾਂ ਵੱਧ ਰਹੀਆਂ ਨੇ 44920 ਕਿਲੋਮੀਟਰ ਸੜਕਾਂ ਨੇ ਤਾਂ ਪਹਿਲੇ ਦੀ 12300 ਹਾਂ ਇਨਕਲੂਡਡ ਇਨਕਲੂਡਡ ਟੋਟਲ ਟੋਟਲ 44920 ਬਣ ਜਾਈਗਾ ਇਸ ਵਕਤ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ ਹਰ ਰੋਜ਼ ਤਾਂ ਕੰਪਲੇਂਟ ਆਉਂਦੀ ਹੈ ਹਰ ਕੋਈ ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ ਦੇਖ ਲਓ ਜੀ ਸੜਕ ਮਾੜੀ ਬਣ ਰਹੀ ਹੈ ਮੈਂ ਕਹਿੰਦਾ ਵੀਡੀਓ ਹੀ ਪਾ ਦਿਓ ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ ਪੰਜਾਬ ਸਰਕਾਰ ਆਪਦੇ ਲੈਵਲ ਤੇ ਕਰੀ ਆਰਡੀਐਫ ਚ ਕੋਈ ਪੈਸਾ ਨਹੀਂ ਹੈ ਦੇਖੋ ਕੋਈ ਕਹਿੰਦਾ 480 ਕਰੋੜ ਦੇਤੇ ਕੋਈ ਕਹਿੰਦਾ 800 ਦੇਤੇ ਕੋਈ ਕਹਿੰਦਾ 411 ਦੇਤੇ ਝੂਠ ਬੋਲਣ ਤੋਂ ਪਹਿਲਾਂ ਸਲਾਈ ਕਰ ਲਿਆ ਕਰਨੇ ਇੱਕ ਰੁਪਿਆ ਵੀ ਨਹੀਂ ਆਇਆ ਜੀ 1600 ਕਰੋੜ ਚੋਂ ਸਪੈਸ਼ਲ ਪੈਕੇਜ ਹਾਂ ਤੁਸੀਂ ਕਹਿ ਦੋ ਜੋ ਜੇ ਅਗਰ ਬਾੜ ਨਾ ਆਤੀ ਤੋ ਵੀ ਉਹ ਪੈਸੇ ਆਨੇ تھے ਉਹ ਸੈਂਟਰ ਹਰ ਸਟੇਟ ਕੋ ਜਾਰੀ ਕਰਦਾ ਹੈ ਅਗਰ ਉਸਕੋ ਕਹੋਗੇ ਇਸਕੋ ਇਨਕਲੂਡ ਕਰ ਲਓ ਫਿਰ ਤੋ ਗਿਆ 1600 ਵੀ ਆ ਗਿਆ ਹੋਗਾ ਫਿਰ ਕੋਈ ਪੈਸਾ ਨਹੀਂ ਆਇਆ ਇਹਨਸੇ ਸਰ ਤੋਂ ਲਾਗਿਨ ਰਹਿਣੇ ਆਪਣਾ ਤੋਂ ਪੀਐਮ ਦੇ ਲਾਈਨਟ ਰੋਡ ਤੇ ਸਰ ਰੋਡ ਦੋ ਤਿੰਨ ਦੋ ਤਿੰਨ ਜਗ੍ਹਾ ਤੋਂ ਸਾਨੂੰ ਸ਼ਿਕਾਇਤ ਆਈ ਸੀ ਜਿੱਤੇ ਇਮੀਡੀਏਟਲੀ ਐਕਸ਼ਨ ਲਿਆ ਗਿਆ ਸੰਗਰੂਰ ਤੇ ਭਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀਆਂ ਇੱਕ ਮਾਨਸਾ ਦੇ ਨੇੜੇ ਸੜਕ ਸੀਗੀ ਤੇ ਉਹ ਠੇਕੇਦਾਰ ਦਾ ਟੈਂਡਰ ਜਿਹੜਾ ਉਹ ਕੈਨਸਲ ਕੀਤਾ ਗਿਆ ਕੁਆਲਿਟੀ ਮਾੜੀ ਸੀ ਤੇ ਨਵੇਂ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ ਤੇ ਤੁਸੀਂ ਵੀਡੀਓ ਚ ਦੇਖ ਹੀ ਲਿਆ ਹਣ ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਵਕਦਾ ਦੇਖੋ ਪੁਰਾਣੀਆਂ ਸਰਕਾਰਾਂ ਨੇ ਜੋ ਕੀ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ ਉਹਨਾਂ ਨੇ ਕੱਚੇ ਕੰਮ 'ਤੇ ਭਰਤੀ ਕਰ ਲਏ ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਕਦੋਂ ਤੱਕ ਰਹਿਣਗੇ ਕਿੰਨੀ ਇਹਨਾਂ ਦੀ ਤਨਖਾਹ ਹੋਊਗੀ ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ ਇਹ ਉਹਦੋਂ ਕੱਚ ਕਰੜ ਕਹਿੰਦਾ ਜਿਹਨੂੰ ਪੰਜਾਬੀ ਚ ਕੱਚ ਕਰੜ ਚ ਕਰ ਗਏ ਵੀ ਕੋਈ ਗੱਲ ਨਹੀਂ ਕੀ ਫਰਕ ਪੈਂਦਾ ਆਪਾਂ ਕਿਹੜਾ ਦੁਬਾਰੇ ਆਉਣਾ ਇੱਕ ਵਾਰੀ ਕਰ ਲਓ ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ ਕਿਸੇ ਦਾ ਕੋਰਟ ਚ ਕੇਸ ਚੱਲਦਾ ਕਿਸੇ ਦੀ ਪੀਆਈਐਲ ਪਈ ਹੋਈ ਹੈ ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ ਐਡਵੋਕੇਟ ਚੈਨਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਹੈ ਉਹ ਹੱਲ ਕਰਾਂਗੇ ਬਹਿ ਕੇ ਹੱਲ ਕਰਾਂਗੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ ਉਹ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ ਜ਼ਰੂਰ ਹੋਂ ਦਾ ਹੱਲ ਹੋਊਗਾ ਕੋਈ ਅਸੀਂ ਗੱਲ ਨਹੀਂ ਮੈਂ ਖੁਦ ਇੱਕ ਪਿੰਡਾ ਚ ਆਇਆ ਹਾਂ ਮੈਨੂੰ ਪਤਾ ਹੈ ਨੌਕਰੀ ਕੋ ਬਾਰੀ ਮਿਲਦੀ ਹੈ ਦੁਬਾਰਾ ਹੁਣ ਜੇ ਨਹੀਂ ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ ਉਮਰ ਹੀ ਇੰਨੀਆਂ ਹੋ ਗਈਆਂ ਕਿਸੇ ਹੋਰ ਜੋਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ ਆਰਥਿਕ ਘਰੇਲੂ ਸਮੱਸਿਆਵਾਂ ਨੂੰ ਸਮਝਦਾ ਸੋ ਲੋਕਾਂ ਨੂੰ ਕੋਈ ਦਿੱਕਤਾਂ ਆਵੇ ਬਸ ਇਸ ਕਿਸਮ ਦਾ ਬਾਕੀ ਡੈਮੋਕਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ ਆਪਣੀਆਂ ਹੱਕਾਂ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ ਅਪਣਾ ਪਲੀਜ਼ ਸਾਹਿਬ ਦੇ ਨਾਮ ਕਿਹਾਗਾ ਪ੍ਰੋਟੋਸਟ ਸਾਹਿਬ ਕਹਿੰਦਾ ਕਰਦੇ ਇਹ ਹਰਿਆਣਾ ਕੇ ਸੀਐਮ ਕਹਿ ਰਹੇ ਹੈ ਕਿ ਆਪ ਬਹੁਤ ਕਟਰਾਉਂਸ ਕਰ ਰਹੇ ਹੈ ਆਦਮੀ ਦੀ ਗਾਲੀ ਕਰ ਰਹੇ ਹੈ ਔਰ ਪੰਜਾਬ ਕੇ ਧਿਆਨ ਦੇਣਾ ਚਾਹੀਏ ਰਾਜਨੀਤੀ ਬਹੁਤ ਜ਼ਿਆਦਾ ਹੈ ਮੂਝੇ ਆਪ ਇਹ ਬਤਾ ਦਿਜੀਏ ਰਾਜਨੀਤੀ ਕਰਨ ਕਿਆ ਹੁੰਦਾ ਹੈ ਚਲੋ ਅੱਜ ਇਸੇ ਤੇ ਬਾਤ ਕਰਦੇ ਚਲੋ ਬਤਾਈਏ राजनीति है तो हम राजनीति में और क्या करेंगे फिर हम पहले तो कहते हैं अगर तो एनजीओ थी इंडिया अगेंस्ट करप्शन तो कहते राजनीति में आओ ऐसे थोड़ी सड़कों पे बैठ के कानून बनते राजनीति जब राजनीति में आ गए तो कहते राजनीति कर रहे हो आप तो ये राजनीति क्या है यार स्पोर्ट्स का इंफ्रास्ट्रक्चर हमारा इतना गंदा था इतना बुरा था कि एक बच्चा सत्रह साल की उम्र में वो डंक डंक बोलते हैं उसको बास्केटबॉल में डंक लगाने की कोशिश कर रहा था तो किलो का का क्विंटल पोल उस पे गिर गया और उसकी मौके पे मौत हो गई मैं उनके घर पे अफसोस करने चला गया इसमें राजनीति क्या है जी आप भी लिखोगे ना कल कि मेरे सवाल के जवाब में भगवंत मान ने यह कहा आप लिखो राजनीति क्या होती है बताइए क्या इसमें क्या राजनीति है अफसोस करना राजनीति है क्या और इंफ्रास्ट्रक्चर मैंने पूरे देश का कहा है अभी 2030 की कॉमनवेल्थ मिल गई है हमें 2010 में मिली थी क्या किरकिरी हुई थी वहां पे पुल गिर रहे थे स्विमिंग पूल का पानी लीक कर रहा था छतें गिर रही थी कॉमनवेल्थ गेम्स थी वो 2010 वाली 20 साल बाद दोबारा मिली है कम से कम इंफ्रास्ट्रक्चर तो ठीक करो और ये पहली घटना नहीं है तीन दिन पहले बहादुरगढ़ में भी ऐसे ही एक बच्चा मरा है क्या ग्राउंडों से लाशें आएंगी कम से कम इंफ्रास्ट्रक्चर की वजह से तो जो आ, मतलब ऐसे घटनाएं हो रही हैं वो तो रोक सकते हैं पै। वो पैसा लगा नहीं वहां पे मेरे पास उनके कागज दे दिए उन्होंने क्योंकि एमपी कौन है कांग्रेस कौन का था एमपी दीपेंद्र इसके पैसे लगाने नहीं खुद देने नहीं बच्चे मरते रहे इसमें राजनीति है जी तो अगर ये राजनीति है ना किसी सत्रह साल के बच्चे के यहां अफसोस करने जाना अगर राजनीति है तो हम चौबीस घंटे करेंगे जी राजनीति में हम जहां जाओ राजनीति कर रहे हैं राजनीति में है तो राजनीति करेंगे भाई अच्छा अगर अगर ना जाओ इसका मतलब राजनीति नहीं आती इनको बताइए ਕੌਣ ਕਹਨੇ ਉਹ ਉਦੋਂ ਕਿਉਂ ਨਹੀਂ ਆਏ 1 ਨਵੰਬਰ ਨੂੰ ਲੁਧਿਆਣਾ ਕਿਉਂ ਨਹੀਂ ਆਏ ਜਦੋਂ ਮੈਂ ਓਪਨ ਡਿਬੇਟ ਦਾ ਕਿ ਆਇਆ ਸੀ ਭਾਜਪੀ ਦਾ ਪ੍ਰਧਾਨ ਕਹਿੰਦਾ ਵੀ ਕੱਕਾ ਕਾਤੇ ਡਿਬੇਟ ਕਰਨੀ ਹੈ 15 ਲੱਖ ਤੇ ਨਾ ਕਰੀਏ 2 ਕਰੋੜ ਨੌਕਰੀਆਂ ਹਰ ਇੱਕ ਸਾਲ ਉਦੋਂ ਨਾ ਕਰੀਏ ਕਰਜ਼ਾ ਮੁਆਫ ਸੌਰਾ ਉਦੋਂ ਨਾ ਕਰੀਏ ਜੋ ਜੁਮਲੇबाजी ਹੋ ਰਹੀ ਹੈ ਕਰ ਲੋ ਟਵੀਟਰ ਨੂੰ ਕੋ ਆ ਜਾਓ ਕੋਈ ਹਾਂ ਜੀ ਆਉਂਦੇ ਰਹਿੰਦੇ ਆ ਸਾਰੇ ਮੰਤਰੀ ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ ਰੋਟੀ ਰੋਟੀ ਸਾਗ ਸੂਖ ਖਾਵੇ ਮੱਕੀ ਦੀ ਰੋਟੀ ਖਾ ਕੇ ਸਾਗ ਖਾ ਕੇ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ ਮੈਂ ਕਹਿੰਦਾ ਪੁੱਛਦਾ ਖਾਣਾ ਇਹਨਾਂ ਨੂੰ ਉਹਦੇ ਦੋ ਬੰਦਿਆਂ ਨੇ ਚਲਦੇ ਆ ਚਾਹੇ ਸੀਵਰੇਜ ਦਾ ਢੱਕਣ ਬਦਲਾਉਣਾ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਮਿੱਟੂ ਹੋਰੀ ਬਿਚਾਰੇ ਚਲੋ ਕੋਈ ਨਾ ਫਾਕੀ ਲੈਣ ਦੇਖੋ ਜੀ ਜਿਹੜੇ ਕਾਨੂੰਨ ਨੇ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਨੇ ਬੱਸਾਂ ਦੇ ਕੈਨਸਲ ਕੀਤੇ ਨੇ ਪਰਮਿਟ ਜਿਹੜੇ 30 30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ 30 ਕਿਲੋਮੀਟਰ ਇੱਥੇ ਫੇਰ ਅੱਗੇ ਫੇਰ ਅੱਗੇ ਫੇਰ ਅੱਗੇ ਸਾਡੇ ਲਈ ਕੋਈ ਆਰਬਿਟ ਕੋਈ ਨਿਊਦੀਪ ਕੋਈ ਪ੍ਰਾਈਵੇਟ ਬੱਸ ਸਾਡਾ ਨਾਂ ਤਾਂ ਪਾਈਪ ਦੀ ਜਵਾਦ ਹੈ ਨਾ ਅਸੀਂ ਆਪ ਪੈਸੇ ਲੈਣੇ ਆ ਅਸੀਂ ਚਾਹੁੰਦੇ ਆ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ 900 ਦੇ ਕਰੀਬ ਬੱਸਾਂ ਪੰਜਾਬ ਰੋਡਵੇ ਦੀ ਫਲੀਟ ਚ ਸ਼ਾਮਲ ਹੋਣਗੀਆਂ ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ ਕਿਉਂਕਿ ਜ਼ਮਾਨਾ ਬਦਲ ਰਿਹਾ ਐਨਰਜੀ ਦਾ ਜ਼ਮਾਨਾ ਬਦਲ ਰਿਹਾ ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ 20-25 ਸਾਲ ਲੋੜ ਨਾ ਪਵੇ ਤੇ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਇਹ ਜਿਹਾ ਕੰਮ ਗੈਂਗ ਗੈਂਗਵਾ ਜਾ ਰਿਹਾ ਹੈ ਬਿੱਟਰ ਜਗਾ ਪੈਕੇਟ ਚੱਲ ਰਿਹਾ ਹੈ ਇਸ ਸਟੈਟਸ ਰਿਪੋਰਟ ਦਿੱਤੀ ਜਾਵੇ ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ ਸੁਖਿੰਦਰ ਸਿੰਘ ਦਾਵਾਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ ਚ ਗੈਂਗਸਟਰ ਵਧ ਗਏ ਤੇ ਸੁਖਿੰਦਰ ਸਿੰਘ ਦਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਐਡਰੈਸ ਵੀ ਦੇਣ ਦਾ ਵੀ ਕਿਹੜੇ ਕਿਹੜੇ ਨੇ ਕਮਾਲ ਆ ਯਾਰ ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਮ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਉਹ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱਡਦੇ ਉਹ ਤੁਸੀਂ ਇੰਦਰਨਝਾਵਾ ਜੀ ਤੁਸੀਂ ਭਾਵੇਂ ਇਹ ਜੀ ਚਿੱਠੀਆਂ ਨਾਲ ਲਿਖੋ ਜਿੱਤੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹਣਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ 'ਚ ਹੈ ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਸੜਕਾਂ ਤੇ ਜਾਂ પેટ્રોલ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬਾਧਿਪਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕੇ ਆਜੇ ਕੋਈ ਸ਼ੂਟਰ ਆਜੇ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ ਗਲਤਫਹਿਮੀ ਚ ਨਹੀਂ ਅੱਜ ਸਰਕਾਰ ਦੇ ਕੀ ਮੁੱਖ ਮਕਸਦ ਆ ਉਹ ਕਰਾਲੀ ਗਏ ਕਿ ਕਿਸ ਤਰੀਕੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਸਲ ਚ ਲੋਕ ਕੀ ਕਹਿੰਦੇ ਨੇ ਬੱਤਾਂ ਬੰਦ ਨੇ ਕਿਵੇਂ ਦਾ ਮਹੌਲਾ ਮੈਂ ਕਰਾਲੀ ਵਾਲੇ ਪਾਸੇ ਤੇ ਖੜਿਆ ਸੀ ਅੱਜ ਸੱਚੀ ਮੁੱੱਚੀ ਅੱਧਾ ਪੌਣਾ ਘੰਟਾ ਬਸਰੀ ਆਈ ਪਹਿਲਾਂ ਤਾਂ ਚਾਰ ਕ ਬੰਦੇ ਖੜੇ ਸੀ ਉੱਤੇ ਬਾਤ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬਸ ਆਈ ਤਾਂ ਉਹ ਤੇ ਉਹ ਬੈਗਮਾਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਬਾਵੇਂ ਕੋਹਾਲੀ ਤੋਂ ਹੀ ਚਲਾਏ ਜਾਣ ਬਾਵੇਂ ਲੋਕਲ ਜਿਹੜੇ ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ ਕਿਸੇ ਨੇ ਫੱਟਾ ਸਾਹਿਬ ਜਾਣਾ ਸੀ ਮੱਥਾ ਟੇਕਣ ਕਿਸੇ ਨੇ ਰੋਪੜ ਜਾਣਾ ਸੀ ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ ਲੰਬੇ ਰੂਟ ਵਾਲੇ ਵੀ ਸੀਗੇ ਤੇ ਕੋਈ ਦਿੱਕਤ ਨਾ ਆਵੇ ਮੈਂ ਐਸੀ ਕਰਕੇ ਕਹਿਣਾ ਜਿਹੜੇ ਪੀਆਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ ਹੈ ਕਿਸੇ ਦੀ ਸੁੱਖਣਾ ਪੂਰੀ ਹੋ ਗਈ ਕਿਸੇ ਨੇ ਸੁੱਖਣਾ ਸੁੱਖਣ ਜਾਣਾ ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ ਆਪਣੀ ਜੁਨੀਅਨ ਦੇ ਜਿਹੜੇ ਕਰਤਾ ਧਰਤਾ ਨੇ ਪ੍ਰਬੰਧਕ ਨੇ ਉਹਨਾਂ ਨੂੰ ਸਾਡੇ ਕੋਲ ਭੇਜੋ ਗੱਲਬਾਤ ਹਾਜ਼ਰ ਹਰ ਬਖਤ ਹਾਜ਼ਰ ਬੰਦਾ ਹੱਕ ਵੀ ਮਿਲੂਗਾ ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੁੱਕ ਪਲੀਜ਼ ਪਹਿਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਕਿ ਜਿਹੜੇ ਪਿੱਛੇ ਖਿੱਚਣੇ ਪਏਗੇ ਕਿਉਂ ਪੰਗੇ ਲੈਂਦੇ ਹੋਏ ਇਸ ਤਰ੍ਹਾਂ ਦੇ ਮੈਂ ਉਸ ਦਿਨ ਕਿਹਾ ਸੀਗਾ ਪੰਜਾਬਾ ਬੰਚੇ ਮੈਂ ਦਿੱਲੀ ਪੀਸੀ ਕੀਤੀ ਸੀ ਮੈਂ ਕਿ ਉਹਨਾਂ ਨੇ ਕਿਹਾ ਕਿ ਓਕੇ ਡੈਫਰ ਕਰਤੇ ਸਾਰੇ ਸਟੇਟਸ ਕੋ ਬਣਿਆ ਰਹੂਗਾ ਐਹੀਂ ਚੰਡੀਗੜ੍ਹ ਐਹੀਂ ਪੰਜਾਬ ਯੂਨੀਵਰਸਿਟੀ ਐਦਾਂ ਹੀ ਐਸਬੀਐਲ ਕਿਉਂ ਪੰਗੇ ਲੈਂਦੇ ਨੇ ਪੰਗੇ ਲੈ ਕੇ ਬਾਅਦ ਹੱਥ ਪਿੱਛੇ ਖਿੱਚਲੇ ਪੰਜਾਬ ਯੂਨੀਵਰਸਿਟੀ ਤੋਂ ਹੱਥ ਪਿੱਛੇ ਖਿੱਚਲੇ ਚੰਡੀਗੜ੍ਹ ਤੋਂ ਹੱਥ ਪਿੱਛੇ ਖਿੱਚਲੇ ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਖਿੱਚਣੇ ਪੈਂਦੇ देखो अगर किसी स्टेट को एस आई आर से कोई कोई शिकायत है तो चुनाव आयोग को चुनाव कमीशन को उसका जवाब देना चाहिए यह कहने की बजाय सबूत लेके आओ लोग क्यों सबूत लेके आए भी आप सबूत दो अगर किसी पोलिटिकल पार्टी को एस आई आर पे आपत्ति है तो चुनाव आयोग जवाब देना उसका कि जी क्या आपत्ति है बताइए सारी पार्टियों सभी उस, उस प्रदेश की सभी पार्टियों को बुलाए चुनाव कमीशन क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी तो उसका जवाब चुनाव कमीशन देना को, को देना पड़ेगा ना कि चुनाव कमीशन ये कह दे कि आप सबूत लेके आओ ईवीएम हैक होती है सबूत लेके आओ आप क्यों नहीं बताते भी कि नहीं हो सकती ये हैक प्रूफ है अच्छा जब भी ईवीएम एफ आई आर की एस आई आर की जब भी बात होती है ईवीएम हैकिंग की और एस आई आर की तो बीजेपी उनके पक्ष में क्यों खड़ी हो जाती है ईवीएम के पक्ष में अगर बीजेपी को मोदी पर इतना यकीन है कि मोदी की लहर है जी मोदी के नाम पे जीतते हैं तो वो कहें जैसे मर्जी करवा लो जो मर्जी ईवीएम चेक करवा लो हमें तो मोदी पर यकीन है लेकिन वो ईवीएम के पक्ष में आके खड़े हो जाते हैं इट मीन्स समथिंग इज रॉन्ग ਕਿ ਨੇ ਸੈਮੀਫਾਈਨਲ ਕਰੋਗੇ ਹੁਣ ਸੈਮੀਫਾਈਨਲ ਇੱਕੋ ਹੀ ਹੁੰਦਾ ਹੈ ਉਹੀ ਹੁੰਦਾ ਉਹੀ ਹੁੰਦਾ ਫਿਰ ਇਹ ਪਾਮੇਲ ਹੈ ਐ ਇਸੇ ਕੰਮ ਚ ਆਪਾਂ ਸਾਰੇ ਹੈ ਨਾ ਪਰਫਾਰਮੈਂਸ ਟੈਸਟ ਸੈਮੀਫਾਈਨਲ ਉਹ ਸੈਮੀਫਾਈਨਲ ਲੈ ਕਿੱਧਰ ਗਏ ਪਹਿਲਾਂ ਉਹਨੂੰ ਪੁੱਛ ਲੈ ਸੈਮੀਫਾਈਨਲ ਲੈ ਕਿੱਥੇ ਨੇ ਯਾਰ ਇਲੈਕਸ਼ਨ ਹੈ ਜਸਟ ਇਲੈਕਸ਼ਨ ਹੈ ਸਰਪੰਚੀ ਦੀ ਹੋ ਕੇ ਹੱਟੀ ਹੈ ਕਾਰਪੋਰੇਸ਼ਨ ਦੀ ਹੋਊਗੀ ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ ਅੱਗੇ ਹੋਰ ਹੋਣ ਗਿਆ ਇਲੈਕਸ਼ਨ ਚੱਲਦੇ ਰਹਿੰਦੇ ਨੇ ਹਰੇਕ ਨੂੰ ਸੈਮੀਫਾਈਨਲ ਨਾ ਮੰਨ ਲਿਆ ਕਰੋ ਜਿਸ ਐਂਬਲ ਮੰਨਦੇ ਪਰ ਇਹ ਵੀ ਇਹ ਵੀ 10 20 ਫਾਈਨਲ ਚ ਪਹੁੰਚ ਗਏ ਅੱਛਾ 1 ਮਿੰਟ ਮੈਂ 5 ਦਿਨਾਂ ਹਸਤੜ ਗਿਆ ਸੀ ਉਹ ਜਿਹੜੇ ਕਹਿੰਦੇ ਸੀ ਭਵਾਂਤਵਾਂ ਦਾ ਗਿਆ ਹੁਣ ਉਹ ਤਾਂ ਮੁੱਖ ਮੰਤਰੀ ਤੋਂ ਲਾਹਤਾ ਉਹ ਕੀ ਕਰਦੇ ਨੇ ਹੁਣ ਉਹ ਉਹਨਾਂ ਨੇ ਆਪਦੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ ਆਪਦੇ ਦਰਸ਼ਕਾਂ ਨੂੰ ਉਹਨਾਂ ਨੇ ਭੁਲੇਖੇ ਚ ਰੱਖਿਆ ਉਹ ਜਿਹੜੇ ਕੁਝ ਯੂਟਿਊਬਰ ਜਿਹੇ ਹੈਗੇ ਨੇ ਹਨਾ ਲਓ ਜੀ ਲਾਹਤਾ ਜੀ ਉਹ ਤਾਂ ਗਿਆ ਜੀ ਮੈਂ ਮੈਂ ਇੱਥੀ ਆ ਕੇ ਕਹਿਆ ਸੀ ਕਿਤੇ ਨਹੀਂ ਜਾਂਦੇ ਇੱਥੀਆਂ ਠੀਕ ਹੈ ਨਾ ਜੇ ਪਬਲਿਕ ਦਾ ਪਿਆਰ ਰਿਹਾ ਫੇਰ ਇੱਥੀ ਰਵਾਂਗੇ ਕੋਈ ਐਸੀ ਗੱਲ ਪਰ ਇਹਨੂੰ ਹਰੇਕ ਨੂੰ ਚਲੋ ਤੇਰੇ ਮੁਤਾਬਕ ਕਰ ਲੈਨੇ ਆ ਸਰਕਾਰ ਦਾ ਕੀ ਕਹਿਣਾ ਅੰਗਰੇਜ਼ੀ ਬੋਲੇ ਦੂੰ ਸਰਕਾਰ ਦਾ ਇਹਦਾ ਮਤਲਬ 5 ਸਾਲ ਦਾ 10 ਸਾਲ ਦਾ ਕੰਮ ਹੈ ਤੂੰ ਪਰਫਾਰਮੈਂਸ ਨਹੀਂ ਅੰਗਰੇਜ਼ੀ ਚ ਕਹਿ ਕੁਝ ਤੂੰ ਪਰਫਾਰਮੈਂਸ ਟੈਸਟ ਹੈਨਾ ਜੇ ਪਰਫਾਰਮੈਂਸ ਟੈਸਟ ਪਾਸ ਹੋ ਗਏ ਤੂੰ ਕਹੇਂਗਾ ਵੀ ਹਾਂ ਪਰਫਾਰਮੈਂਸ ਟੈਸਟ ਚ ਕਲੀਅਰ ਹੋ ਗਏ ਬਸ ਠੀਕ ਹੈ